ਕਰਦੇ ਆ, ਬਾਬਾ ਸਾਹਿਬ ਦੀਆਂ ਰੋਜ਼ ਮੂਰਤੀਆਂ ਤੋੜਦੇ ਆ। ਕਿੰਨੇ ਕੁ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਹੋ ਗਿਆ? ਰੋਜ਼ ਸਾਡੀ ਧੀਓ ਭੈਣ ਇੱਕ ਕਰਦੇ ਆ, ਕਿੰਨਿਆਂ ਤੇ ਪਰਚੇ ਦਰਜ ਹੋ ਗਏ? ਇਹ ਹੈ ਸੱਤਾ ਦਾ ਕਰਿਸ਼ਮਾ ਹੈ। ਇਹ ਲੋਕ ਅੱਜ ਸੱਤਾ 'ਚ ਬੈਠੇ ਆ। ਮੈਨੂੰ ਤਾਂ ਦੁੱਖ ਸਭ ਤੋਂ ਵੱਡਾ ਇਸ ਗੱਲ ਦਾ ਹੈ ਕਿ ਸਾਡਾ ਜਿਹੜਾ ਲਾਣਾ, ਸਾਡੇ ਸੰਗਠਨ ਬਣੇ ਹੋਏ ਆ, ਅਸੀਂ ਬੜੀਆਂ ਬੜੀਆਂ ਡੀਂਗਾਂ ਮਾਰਦੇ ਆ, ਸਾਡੇ ਸੰਗਠਨਾਂ ਦੇ ਆਗੂ ਡੀਂਗਾਂ ਮਾਰਦੇ ਆ, ਪਰ ਅੱਜ ਕਿੱਧਰ ਗਏ ਗੇ ਉਹ? ਅੱਜ ਅਸੀਂ ਇੱਧਰ ਪਹੁੰਚੇ ਆ ਨਾ, ਤਾਂ ਅਸੀਂ ਸਿਰਫ ਜਿੰਨੇ ਕੁ ਲੋਕ ਪਹੁੰਚੇ ਆ, ਇਹ ਇੱਕ ਕਰੀਮ ਹੈ। ਇਹ ਦੱਬੇ ਕੁਚਲੇ ਸਮਾਜ ਦੀ ਕਰੀਮ ਪਹੁੰਚੀ ਹੈ। ਜਿਵੇਂ ਅਸੀਂ ਵੀ ਹਰਿਆਣੇ ਤੋਂ ਆਏ ਆ, ਤਾਂ ਅਸੀਂ ਕੋਈ ਜ਼ਿਆਦਾ ਬੰਦੇ ਨਹੀਂ ਆਏਗੇ, ਅਸੀਂ ਵੱਧ ਤੋਂ ਵੱਧ ਕੋਈ 20-25 ਬੰਦੇ ਆਏ ਹੋਵਾਂਗੇ। ਸਾਡੇ ਸਾਥੀ, ਵਰਕਰ ਸਾਥੀ ਆ, ਕੁਝ ਬੱਸਾਂ ਦੇ ਰਾਹੀਂ ਆਏ ਆ, ਕੋਈ ਸਾਡੇ ਤੋਂ ਪਹਿਲਾਂ ਵੀ ਪਹੁੰਚ ਗਿਆ ਸੀ। ਥੋੜਾ ਰਸਤਾ ਉਕ ਚੁੱਕ ਹੋਣ ਕਰਕੇ ਅਸੀਂ ਲੇਟ ਪਹੁੰਚੇ ਆ। ਤੇ ਸਾਨੂੰ ਸਾਡੇ ਸਾਥੀਆਂ ਨੇ ਫਿਰ ਇਧਰੋਂ ਜਿਹੜਾ ਲੋਕੇਸ਼ਨ ਭੇਜੀ ਹੈ, ਫਿਰ ਅਸੀਂ ਇੱਥੇ ਪਹੁੰਚੇ ਆ। ਤਾਂ ਇਸ ਕਰਕੇ ਇਹ ਜਿਹੜਾ ਵਿਤਕਰਾ ਹੈ ਨਾ, ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਇਹਦਾ ਕੀ ਬਣਨਾ ਕੀ ਹੈ।
ਜੀ, ਇੱਕ ਗੱਲ ਤੁਹਾਡੀ ਇਹ ਵਿੱਚ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਮਜ਼੍ਹਬੀ ਸਿੱਖ ਕਹਿੰਦੇ ਆ, ਠੀਕ ਹੈ, ਉਹ ਕਹਿੰਦੇ ਤੁਸੀਂ ਸਾਨੂੰ ਜੱਟ ਵੀ ਕਹਿੰਦੇ ਹੋ। ਤੁਸੀਂ ਮਜ਼੍ਹਬੀ ਸਿੱਖ ਕਹਿੰਦੇ ਹੋ ਵੀ ਜਦੋਂ ਮਜ਼੍ਹਬੀ ਸਿੱਖ ਕਹਿੰਦੇ ਗੁੱਸਾ ਕਰਦੇ ਹੋ, ਉਹ ਕਹਿੰਦੇ ਤੁਸੀਂ ਵੀ ਸਾਡੀ ਬਰਾਦਰੀ ਕਰਕੇ ਸਾਨੂੰ ਜੱਟ ਕਹਿੰਦੇ ਹੋ।
ਅਸੀਂ ਮਜ਼੍ਹਬੀ ਸਿੱਖ ਕਹਿਣ ਤੇ ਕੋਈ ਗੁੱਸਾ ਨਹੀਂ ਕਰਦਾ। ਜੀ। ਕੌਣ ਕਹਿੰਦਾ ਵੀ ਮਜ਼੍ਹਬੀ ਸਿੱਖ ਕਹਿਣ ਤੋਂ ਗੁੱਸਾ ਕਰਦੇ ਆ? ਜੀ। ਕੋਈ ਗੁੱਸਾ ਨਹੀਂ ਕਰਦੇ।
ਜੀ।
ਲੇਕਿਨ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਜੱਟ ਜੱਟ, ਹਰ ਚੀਜ਼ ਤੇ ਜੱਟ ਹੀ ਜੱਟ, ਜੱਟ ਹੀ ਜੱਟ, ਉਹਨਾਂ ਨੇ ਕਰਿਆ ਨਾ, ਅਸੀਂ ਤਾਂ ਨਹੀਂ ਕਰਿਆ।
ਜੀ। ਉਹ ਕਹਿੰਦੇ ਸਾਡੇ ਤੇ ਕਿੰਨੀਆਂ ਫਿਲਮਾਂ ਬਣ ਗਈਆਂ।
ਹਾਂ।
ਅਸੀਂ ਤਾਂ ਕਦੇ ਗੁੱਸਾ ਨਹੀਂ ਕਰਿਆ।
ਹੈਂ?
ਸਾਡੇ ਤੇ ਕਿੰਨੀਆਂ ਫਿਲਮਾਂ ਬਣੀਆਂ ਜੱਟ ਤੇ।
ਅੱਛਾ।
ਅਸੀਂ ਪੂਰਾ ਗੁੱਸਾ ਨਹੀਂ ਕਰਦੇ।
ਤੇ ਫਿਰ ਅਸੀਂ ਕਾਹਦੇ ਤੇ ਗੁੱਸਾ ਕਰ ਲਿਆ? ਸਾਨੂੰ ਤਾਂ ਜਦੋਂ ਜਾਤ ਦੇ ਤੌਰ ਦੇ ਉੱਤੇ ਜਿਹੜਾ ਹੈਗਾ ਸਾਡਾ ਸ਼ੋਸ਼ਣ ਕਰਦੇ ਆ ਨਾ, ਗੁੱਸਾ ਤਾਂ ਉਸ ਗੱਲ ਦਾ ਹੈ। ਜੀ। ਜਦੋਂ ਉਸ ਨੂੰ ਬੋਲ ਵਿਗਾੜ ਕਹਿੰਦੇ ਆ, ਜੀ। ਜਿਵੇਂ ਇਹ ਲੋਕ ਜਦੋਂ ਸਾਨੂੰ ਇਹ ਕਹਿੰਦੇ ਆ ਨਾ, ਜਾਤੀ ਤੌਰ ਤੇ ਢੇੜ ਕਹਿੰਦੇ ਆ। ਢੇੜ ਸ਼ਬਦ ਜਿਹੜਾ ਹੈ, ਇਹ ਢਿੱਡ ਤੋਂ ਬਣਿਆ ਹੋਇਆ ਹੈ। ਠੀਕ ਹੈ? ਢੇੜ ਸ਼ਬਦ ਢਿੱਡ ਤੋਂ ਬਣਿਆ ਹੈ। ਜਿਹੜਾ ਬੰਦਾ ਆਪਣਾ ਢਿੱਡ ਭਰਨ ਦੇ ਲਈ ਆਪਣੀ ਮਾਂ, ਆਪਣੇ ਘਰ ਵਾਲੀ, ਆਪਣੀ ਧੀ ਭੈਣ ਗਹਿਣੇ ਰੱਖ ਦੇ, ਉਹਨੂੰ ਵੇਚ ਦੇ, ਆਪਦਾ ਢਿੱਡ ਭਰਨਾ ਹੈ, ਉਸ ਬੰਦੇ ਨੂੰ ਢੇੜ ਕਹਿੰਦੇ ਆ। ਅਸੀਂ ਤਾਂ ਕਮਾ ਕੇ ਖਾਣ ਵਾਲੇ ਲੋਕ ਆ, ਅਸੀਂ ਢੇੜ ਕਿਵੇਂ ਹੋ ਗਏ? ਇਹ ਸਾਨੂੰ ਢੇੜ ਤੋਂ ਬਿਨਾਂ ਨਹੀਂ ਬੋਲਦੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮਦੇਵ ਕਹਿੰਦਾ ਹੈ, ਨਾਮਦੇਵ ਕਹਿੰਦਾ ਕਿ ਇਹ ਪੰਡਿਆ ਮੁਝੇ ਢੇੜ ਕਹਿਤਾ ਹੈ, ਤੇ ਇਹ ਵੀ ਸਾਨੂੰ ਕਹਿੰਦੇ, ਰੌਲਾ ਤਾਂ ਇਸ ਬਿਮਾਰੀ ਦਾ ਹੈ।
ਜਦੋਂ ਤੁਸੀਂ ਢੇੜ ਹੈ ਹੀ ਨਹੀਂ, ਫਿਰ ਗੁੱਸਾ ਕਾਹਦਾ?
ਹੈਂ?
ਜਦੋਂ ਆਪਾਂ ਢੇੜ ਹੈ ਹੀ ਨਹੀਂ।
ਹੈ ਹੀ ਨਹੀਂ।
ਮੇਰਾ ਨਾਂ ਅਵਤਾਰ ਸਿੰਘ ਹੈ।
ਹਾਂ।
ਮੇਰਾ ਨਾਂ ਕੋਈ ਹੋਰ ਲਵੇ, ਬੁਲਾਈਏ, ਬੁਲਾਈਏ, ਮੇਰਾ ਨਾਂ ਹੋਰ ਹੈ ਹੀ ਨਹੀਂ, ਫਿਰ ਗੁੱਸਾ ਕਾਹਦਾ ਫਿਰ?
ਨਹੀਂ, ਗੁੱਸਾ ਤਾਂ ਇਸ ਚੀਜ਼ ਦਾ ਹੈ ਨਾ ਕਿ ਤੇਰਾ ਨਾਮ ਅਵਤਾਰ ਸਿੰਘ ਹੈ ਤੇ ਮੈਂ ਅਵਤਾਰੀਆ ਕਵਾਂ, ਜੀ। ਅਵਤਾਰੀਆ ਗੋਲੂ ਕਵਾਂ, ਜੀ। ਅਵਤਾਰੀਆ ਚੋਰ ਕਵਾਂ, ਜੀ। ਫਿਰ ਤੈਨੂੰ ਗੁੱਸਾ ਆਏਗਾ ਕਿ ਨਹੀਂ ਆਏਗਾ?
ਜੀ।
ਹੈਂ?
ਜੀ।
ਬਸ ਮਸਲਾ ਤਾਂ ਇਹ ਹੈ।
ਜੀ।
ਇਹ ਸਾਨੂੰ ਚਿੜਾਉਂਦੇ ਆ।
ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਅਸੀਂ 42% ਲੋਕ ਹਾਂ, ਤੇ ਫਿਰ ਤੁਹਾਡਾ 42% ਵੋਟਾਂ ਵੇਲੇ ਕਿੱਥੇ ਜਾਂਦਾ ਹੈ? ਤੁਸੀਂ ਹਰ ਵਾਰ ਕਹਿੰਦੇ ਹੋ ਕਿ ਜੱਟ ਰਾਜ ਕਰਦਾ ਹੈ, ਪੰਜਾਬ 'ਚ ਵੀ ਜੱਟ ਰਾਜ ਕਰਦਾ ਹੈ ਤੇ ਹਰਿਆਣੇ 'ਚ ਵੀ ਕਹਿੰਦੇ ਜਾਟ ਹੈ, ਤੇ ਤੁਸੀਂ ਆਪ ਦਾ ਮੁੱਖ ਮੰਤਰੀ ਕਿਉਂ ਨਹੀਂ ਬਣਾਉਂਦੇ?
ਇਹ ਖਾਲਸਾ ਜੀ, ਇਸ ਤਰ੍ਹਾਂ ਹੈ, ਕਹਿੰਦੇ ਨਾ ਵੀ ਜਿਸ ਹੱਥ ਜ਼ੋਰ ਕਰ ਦੇਖਿਆ ਸੋਈ, ਨਾਨਕ ਉੱਤਮ ਨੀਚ ਨਾ ਕੋਈ। ਜਦੋਂ ਜਿਹਦੇ ਹੱਥ 'ਚ ਪਾਵਰ ਆ ਜਾਂਦੀ ਹੈ ਨਾ, ਹੋਇਆ ਕੀ ਸੀਗਾ ਕਿ ਜਦੋਂ ਇੱਥੋਂ ਅੰਗਰੇਜ਼ ਚਲੇ ਗਏ ਨਾ, ਤੇ ਇੱਥੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਰਾਤ ਦੇ 12 ਵਜੇ ਬਿਨਾਂ ਵੋਟਾਂ ਤੋਂ ਉਸ ਨੂੰ ਪ੍ਰਧਾਨ ਮੰਤਰੀ ਬਣਾਤਾ। ਉਹਨੇ ਸਾਰੇ ਦੇ ਸਾਰੇ ਆਪਦਾ ਕੁੜਮਾ ਭਰਤਾ। ਪੰਡਤਾਂ ਨੂੰ ਅੰਗਰੇਜ਼ ਗਵਰਨਮੈਂਟ ਨੇ 1919 ਦੇ ਵਿੱਚ ਜੱਜ ਬਣਨ ਤੇ ਪ੍ਰਤੀਬੰਧ ਲਾਤਾ ਸੀਗਾ ਵੀ ਕਿਸੇ ਵੀ ਬਾਹਮਣ ਬਰਿਆਦਰੀ ਦਾ, ਪੰਡਤ ਬਰਿਆਦਰੀ ਦਾ ਜੱਜ ਨਹੀਂ ਹੋਵੇਗਾ, ਕਿਉਂਕਿ ਉਹ ਕਿਸੇ ਨੂੰ ਨਿਆਂ ਦੇਣ ਦੀ ਸ਼ਮਤਾ ਹੀ ਨਹੀਂ ਹੈ ਉਹਦੇ 'ਚ, ਇਸ ਵਾਸਤੇ ਉਹ ਜੱਜ ਨਹੀਂ ਬਣ ਸਕਦਾ। ਅੰਗਰੇਜ਼ ਗਵਰਨਮੈਂਟ ਨੇ ਪ੍ਰਤੀਬੰਧ ਲਾਇਆ, ਲੇਕਿਨ ਨਹਿਰੂ ਪ੍ਰਧਾਨ ਮੰਤਰੀ ਬਣਦੇ ਸਾਰ ਹੀ ਉਹਨੇ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਹੀ ਸ਼ਰਮੇ ਭਰਤੇ, ਸਾਰੇ ਜਗ੍ਹਾ ਤੇ ਪੰਡਤ ਭਰਤੇ। ਐਸੇ ਤਰ੍ਹਾਂ ਇਹਨਾਂ ਦਾ ਹੋਇਆ। ਇਹ ਜਦੋਂ ਇੱਥੇ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਬਣਿਆ, ਉਹਨੇ ਵੀ ਸਾਰੇ ਜੱਟ ਭਰਤੇ। ਸਾਡੇ ਵਾਲੇ ਹਰਿਆਣੇ ਦੇ ਵਿੱਚ ਜਦੋਂ ਜੱਟਾਂ ਦੀ ਸੱਤਾ ਆ ਗਈ, ਉਹਨਾਂ ਨੇ ਵੀ ਆਪਦੇ ਜੱਟ ਭਰਤੇ ਗਏ। ਤੇ ਜਦੋਂ ਉਹਨਾਂ ਨੂੰ ਭਰਤਾ, ਸਾਡੇ ਵਾਲਾ ਲਾਣਾ ਤਾਂ ਅਨਪੜ੍ਹ ਹੈਗਾ, ਦਿਹਾੜੀਦਾਰ ਹੈ, ਕਮਾ ਕੇ ਖਾਣ ਵਾਲਾ ਹੈ, ਤੇ ਉਹਨਾਂ ਨੇ ਸਾਡੇ ਲੋਕਾਂ ਨੂੰ ਗੋਲੂ ਗੁਲਾਮ ਬਣਾ ਲਿਆ। ਉਹ ਹੈ ਤਾਂ ਸਾਡੇ ਵਾਲਾ ਲਾਣਾ ਹੀ ਇਹ, ਤੇ ਸਾਡੇ ਤੋਂ ਦੂਰ ਨਹੀਂ ਹੈਗਾ, ਵਰਗ ਤਾਂ ਸਾਡਾ ਹੀ ਹੈ, ਪਰ ਸਾਡਾ ਸਾਡੇ ਵਾਲੇ ਨੂੰ ਕੁੱਟਣ ਲੱਗ ਗਿਆ, ਦੁਸ਼ਮਣ ਨੂੰ ਕੁੱਟਣ ਦੀ ਬਜਾਏ ਉਹ ਸਾਡੇ ਵਾਲੇ ਤੇ ਛਿੱਤਰ ਫੇਰਨ ਲੱਗ ਗਿਆ ਹੈਗਾ। ਇਸ ਕਰਕੇ ਵਿਤਕਰਾ ਹੈ। ਉਹ ਸਾਡੇ ਲੋਕਾਂ ਦੀ ਅਕਲ ਕੱਢ ਲੈਂਦੇ ਆ ਪੈਸੇ ਦੇ ਬਲਬੂਤੇ ਤੇ, ਸਮਝ ਗਿਆ? ਤਾਂ ਉਹ ਆਪਦੀ ਸੱਤਾ ਜਾ ਕੇ ਜਦੋਂ ਤੁਸੀਂ
ਜੇ ਕੱਲ ਨੂੰ